The Sunday Show ਦੇ ਇਸ ਦੂਸਰੇ ਪੜਾਅ ਕਾਨੂੰਨੀ ਨੁਕਤੇ ਦੇ ਵਿੱਚ ਸਵਾਗਤ ਹੈ। ਸੋ ਗਿੱਲ ਸਾਹਿਬ, ਕੈਨੇਡੀਅਨ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਜੀ ਕਿ ਜੇ ਸਰਕਾਰ ਦੇ ਬਣਾਏ ਕਿਸੇ ਕਾਨੂੰਨ ਦੀ ਵਜ੍ਹਾ ਨਾਲ ਕਿਸੇ ਨੂੰ ਕੋਈ ਹਾਨੀ ਪਹੁੰਚਦੀ ਹੈ ਤਾਂ ਉਹ ਕਲੇਮ ਕਰ ਸਕਦਾ ਹੈ। ਔਰ ਇਹ ਫੈਸਲਾ ਬੜਾ ਆਪਣੇ ਆਪ 'ਚ ਇੱਕ ਅਜੀਬੋ-ਗਰੀਬ ਫੈਸਲਾ ਹੈ। ਇਹਦਾ ਮਤਲਬ ਕਿ ਭਵਿੱਖ ਦੇ ਵਿੱਚ ਕਿਹੋ ਜਿਹਾ ਅਸਰ ਹੋਊਗਾ ਜੀ ਤੇ ਕੀ ਮੁਸ਼ਕਲਾਂ ਜਿਹੜੀਆਂ ਉਹ ਦਰਪੇਸ਼ ਹੋ ਸਕਦੀਆਂ ਇਸ ਨਵੇਂ ਨਿਯਮ ਦੇ ਨਾਲ?
ਭੰਮ ਸਾਹਿਬ, ਸੁਪਰੀਮ ਕੋਰਟ ਆਫ ਕੈਨੇਡਾ ਦਾ ਇੱਕ ਡਿਸੀਜਨ ਆਇਆ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜੇ ਲੈਜਿਸਲੇਚਰ, ਸਰਕਾਰਾਂ ਪ੍ਰੋਵਿੰਸ਼ੀਅਲ ਜਾਂ ਫੈਡਰਲ, ਕੋਈ ਕਾਨੂੰਨ ਬਣਾਉਂਦੀਆਂ ਨੇ ਜਿਹੜਾ ਕਿ ਬਾਅਦ ਦੇ ਵਿੱਚ ਅਨਕਨਸਟੀਟਿਊਸ਼ਨਲ ਡਿਕਲੇਅਰ ਹੋ ਜਾਂਦਾ, ਗੈਰ ਸੰਵਿਧਾਨਕ ਡਿਕਲੇਅਰ ਹੋ ਜਾਂਦਾ, ਚਾਰਟਰ ਦਾ violative of the Charter of Rights declare ਹੋ ਜਾਂਦਾ, ਤਾਂ ਉਸ ਕਾਨੂੰਨ ਸਾਜ਼ੀ ਦੇ ਕਰਕੇ ਜੇ ਕਿਸੇ ਦਾ ਨੁਕਸਾਨ ਹੋਇਆ ਤਾਂ ਕਰਾਊਨ ਦੀ ਲਾਇਬਿਲਟੀ ਹੈ ਉਸ ਵਿਅਕਤੀ ਦੇ ਪ੍ਰਤੀ। ਹੁਣ ਭੰਮ ਸਾਹਿਬ, ਇਹ ਫੈਸਲਾ ਕਿਸ ਤਰ੍ਹਾਂ ਆਇਆ? ਇਹ ਫੈਸਲਾ ਇੱਕ ਵਿਅਕਤੀ ਜੋਸਫ ਪਾਵਰ, ਉਹ ਉਸ ਦੀ ਕਹਾਣੀ ਇਹ ਹੈ, ਉਸ ਦਾ ਜਿਹੜੀ ਫੈਕਚੁਅਲ ਮੈਟ੍ਰਿਕਸ ਕਿ ਉਹ ਇੱਕ ਕ੍ਰਾਈਮ ਵਾਸਤੇ ਕਨਵਿਕਟ ਹੋ ਗਿਆ 1990s ਦੇ ਵਿੱਚ, ਤਾਂ ਉਸਨੇ ਆਪਣਾ ਸੈਂਟੈਂਸ ਸਰਵ ਕੀਤਾ। ਸੈਂਟੈਂਸ ਸਰਵ ਕਰਨ ਤੋਂ ਬਾਅਦ ਉਹ ਮੈਡੀਕਲ ਰੇਡੀਏਸ਼ਨ ਟੈਕਨੋਲੋਜਿਸਟ ਬਣ ਗਿਆ। ਉਸਨੇ ਇੱਕ ਆਪਣਾ ਕਰੀਅਰ ਅਡਾਪਟ ਕਰ ਲਿਆ। 2011 ਦੇ ਵਿੱਚ ਜਦੋਂ ਉਸਦੇ EMPLOYER ਨੂੰ ਉਸਦੇ ਕ੍ਰਿਮੀਨਲ ਰੈਕੋਰਡ ਦੇ ਬਾਰੇ ਪਤਾ ਲੱਗਿਆ ਤਾਂ ਉਸਨੇ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ। ਉਸਨੇ ਪਾਰਡਨ ਦੇ ਲਈ ਅਪਲਾਈ ਕੀਤਾ ਆਪਣਾ ਕ੍ਰਿਮੀਨਲ ਰੈਕੋਰਡ ਜਿਹੜਾ ਕਲੀਅਰ ਕਰਵਾਉਣ ਦੇ ਵਾਸਤੇ 2013 ਦੇ ਵਿੱਚ, ਪਰ ਉਸ ਨੂੰ ਡਿਨਾਈ ਕਰ ਦਿੱਤਾ ਗਿਆ ਕਿਉਂਕਿ ਕੰਜ਼ਰਵੇਟਿਵ ਗਵਰਨਮੈਂਟ ਹੈ ਜਿਹੜੀ 2010 ਤੇ 2012 ਦੇ ਵਿੱਚ ਕੁਝ ਕਾਨੂੰਨ ਲੈ ਕੇ ਆਈ ਸੀ ਜਿਹੜੀ ਇਸ ਚੀਜ਼ ਨੂੰ ਰੋਕਦੇ ਸੀ। ਬਾਅਦ ਦੇ ਵਿੱਚ ਜਿਹੜੇ ਉਹ ਕਾਨੂੰਨ ਹੈ ਉਹ ਗੈਰ ਸੰਵਿਧਾਨਕ ਡਿਕਲੇਅਰ ਹੋ ਗਏ ਤੇ ਜੋਸਫ ਪਾਵਰ ਨਾਮ ਦਾ ਜਿਹੜਾ ਇਹ ਵਿਅਕਤੀ ਹੈ ਉਸਨੇ ਡੈਮੇਜਸ ਸਰਕਾਰ ਦੇ ਉੱਤੇ ਪਾ ਦਿੱਤੇ ਕਿ ਜਿਹੜੇ ਤੁਹਾਡੇ ਕਾਨੂੰਨ ਸੀ ਉਹਦੇ ਕਰਕੇ ਮੈਨੂੰ ਪਾਰਡਨ ਨਹੀਂ ਮਿਲੀ, ਜਿਹੜੇ ਕਿ ਗੈਰ ਸੰਵਿਧਾਨਕ ਕਾਨੂੰਨ ਸੀਗੇ ਤੁਹਾਡੇ, ਉਸ ਦੇ ਕਰਕੇ ਮੈਨੂੰ ਪਾਰਡਨ ਨਹੀਂ ਮਿਲੀ, ਮੈਨੂੰ ਮਾਫੀ ਨਹੀਂ ਮਿਲੀ, ਜਿਸ ਦੇ ਕਰਕੇ ਮੇਰੀ ਨੌਕਰੀ ਗਈ ਤੇ ਮੇਰਾ ਡੈਮੇਜ ਹੋਇਆ। ਸੋ ਇਹ ਪੈਸੇ ਜਿਹੜੇ ਹੈ ਇਹ ਕਰਾਊਨ ਦੀ ਲਾਇਬਿਲਟੀ ਹੈ, ਸਰਕਾਰ ਦੀ ਲਾਇਬਿਲਟੀ ਹੈ। ਸੋ ਭੰਮ ਸਾਹਿਬ, ਉਸਦੇ ਡੈਮੇਜਸ ਮੰਗਣ ਤੋਂ ਬਾਅਦ ਇਹ ਜਿਹੜਾ ਫੈਸਲਾ ਹੈ, ਫੇਰ ਉਹਨਾਂ ਨੇ ਇਹ ਜਿਹੜੀ ਟਰਾਇਲ ਕੋਰਟ ਸੀ ਉਸਨੇ ਡਿਸਾਈਡ ਕਰਦਿਆਂ ਹੋਇਆਂ ਇਹ ਗੱਲ ਆਖੀ ਕਿ ਹਾਂ, ਕਰਾਊਨ ਦੀ ਲਾਇਬਿਲਟੀ ਹੈ, ਉਸਦੇ ਆਰਗੂਮੈਂਟ ਨੂੰ ਮੰਨਿਆ ਤੇ ਜਿਹੜੇ ਫੈਸਲੇ ਨੂੰ ਨਿਊ ਬਰੰਸਵਿਕ ਦੀ ਜਿਹੜੀ ਕੋਰਟ ਆਫ ਅਪੀਲ ਹੈ, ਕੋਰਟ ਆਫ ਅਪੀਲ ਹੁੰਦੀ ਹੈ ਜਿਹੜੀ ਪ੍ਰੋਵਿੰਸ ਦੀ ਸਭ ਤੋਂ ਵੱਡੀ ਅਦਾਲਤ ਹੁੰਦੀ ਹੈ, ਉਸਨੇ ਵੀ ਸਹੀ ਠਹਿਰਾਇਆ। ਪਰ ਫਿਰ ਜਿਹੜੇ ਅਟਾਰਨੀ ਜਨਰਲ ਹੈ, ਉਹਨਾਂ ਨੇ ਇਸ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ, ਸੁਪਰੀਮ ਕੋਰਟ ਆਫ ਕੈਨੇਡਾ ਦੇ ਵਿੱਚ, ਕਿਉਂਕਿ ਸਰਕਾਰ ਦੇ ਲਈ ਬੜੇ ਰੈਪਰਕਸ਼ਨਸ ਨੇ ਇਸ ਫੈਸਲੇ ਦੇ। ਸੋ ਉਸ ਦੇ ਵਿੱਚ ਪ੍ਰੋਵਿੰਸਿਸ ਨੇ ਆਪਣਾ ਕਨਵੀਨ ਕੀਤਾ, ਇੰਟਰਵੀਨ ਕੀਤਾ, ਫਸਟ ਨੇਸ਼ਨਸ ਨੇ ਇੰਟਰਵੀਨ ਕੀਤਾ, ਹਾਊਸ ਆਫ ਕਾਮਨਸ ਨੇ ਇੰਟਰਵੀਨ ਕੀਤਾ। ਸਾਰਿਆਂ ਨੇ ਮਾਣਯੋਗ ਅਦਾਲਤ ਨੂੰ ਆਪੋ ਆਪਣਾ ਪੱਖ ਦੱਸਿਆ। ਹੁਣ ਉਹਨਾਂ ਨੇ ਦੱਸਿਆ ਕਿ ਇਸ ਦੇ ਨਾਲ ਪ੍ਰੈਕਟੀਕਲ ਮੁਸ਼ਕਲਾਂ ਕੀ ਆਉਣਗੀਆਂ। ਹੁਣ ਜਦੋਂ ਤੁਸੀਂ ਕਾਨੂੰਨ ਬਣਾਉਂਦੇ ਹੋ, ਕੋਈ ਲੈਜਿਸਲੇਚਰ ਕਾਨੂੰਨ ਬਣਾਉਂਦਾ ਹੈ, ਤਾਂ ਉਹ ਉਸ ਵੇਲੇ ਤਾਂ ਉਹਨੂੰ ਪਤਾ ਨਹੀਂ ਹੁੰਦਾ ਵੀ ਅਨਕਨਸਟੀਟਿਊਸ਼ਨਲ ਹੈ। ਨਾ ਉਹ ਅਨਕਨਸਟੀਟਿਊਸ਼ਨਲ ਬਣਾਉਣ ਦੀ ਜਿਹੜੀ ਨੀਅਤ ਦੇ ਨਾਲ ਕੋਈ ਬਣਾਉਂਦੇ ਆ, ਜਿਹੜੀ ਬੈਡ ਇੰਟੈਂਸ਼ਨ ਹੈ, ਜਿਸ ਤਰ੍ਹਾਂ ਇਸ ਫੈਸਲੇ ਦੇ ਵਿੱਚ ਕਿਹਾ ਗਿਆ ਕਿ bad faith, Supreme Court said government can be held liable for laws that are clearly unconstitutional, were in bad faith or are an abuse of power. That high bar has been set in place for more than 2 decades. ਹੁਣ ਭੰਮ ਸਾਹਿਬ, ਇੱਕ ਵਿਅਕਤੀ ਦੇ ਲਈ ਤਾਂ ਬੈਡ ਫੇਥ ਕਿਹਾ ਜਾ ਸਕਦਾ ਹੈ। ਹੁਣ ਮੈਨੂੰ ਇਹ ਗੱਲ ਜਿਹੜੀ ਹੈ, ਇਹ ਕੋਰਟ ਨੂੰ ਵੀ ਕਲੀਅਰ ਕਰਨੀ ਚਾਹੀਦੀ ਹੈ ਕਿ ਇੱਕ ਜਿਹੜਾ ਹਾਊਸ ਹੈ, ਜਿਸ ਦੇ ਵਿੱਚ ਸੈਂਕੜਿਆਂ ਹੀ ਵਿਅਕਤੀ ਨੇ, ਸੈਂਕੜੇ ਐਮਪੀ ਨੇ, ਉਹ ਬੈਡ ਫੇਥ ਕਿਵੇਂ ਹੋਊਗਾ? ਕੀ ਇੱਕ ਸਮੂਹਿਕ ਕੋਈ ਬੈਡ ਫੇਥ ਹੋਊਗਾ ਉਹਨਾਂ ਦਾ? ਜਦੋਂ ਇੱਕ ਵਿਅਕਤੀ ਦਾ ਬੈਡ ਫੇਥ ਹੋ ਸਕਦਾ ਹੈ, ਇੱਕ ਗਰੁੱਪ ਦਾ ਬੈਡ ਫੇਥ ਹੋ ਸਕਦਾ ਹੈ, ਇੱਕ ਹੋ ਸਕਦਾ ਵੀ ਇੱਕ ਕੋਈ ਗਰੋਹ ਹੈ ਜਿਹੜਾ ਸਾਜ਼ਿਸ਼ ਕਰਦਾ ਹੈ, ਉਹਦਾ ਬੈਡ ਫੇਥ ਹੋ ਸਕਦਾ ਹੈ, ਬੈਡ ਇੰਟੈਂਸ਼ਨ ਹੋ ਸਕਦੀ ਹੈ ਜਾਂ ਕਲੀਅਰਲੀ ਅਨਕਨਸਟੀਟਿਊਸ਼ਨਲ ਹੋ ਸਕਦਾ ਹੈ। ਇੱਕ ਕੰਟਰੀ ਦਾ ਪਾਰਲੀਮੈਂਟ, ਜਿਹੜਾ ਕਿ ਸਰਵੋੱਚ ਇੱਕ ਲੋਕਾਂ ਦੀ ਆਵਾਜ਼ ਹੈ, ਇੱਕ ਸੋਵਰਨ ਬਾਡੀ ਹੈ ਜਿਹੜੀ ਕਾਨੂੰਨ ਬਣਾ ਸਕਦੀ ਹੈ, ਸੋਵਰਨ ਹੈ, ਉਸ ਦੇ ਵਿੱਚ ਸੋਵਰੈਂਟੀ ਹੈ, ਆਪਣੀ ਸੋਵਰਨ ਪਾਵਰ ਨੂੰ ਐਕਸਰਸਾਈਜ਼ ਕਰਦੇ ਹੋਏ ਕੀ ਬੈਡ ਫੇਥ ਹੋ ਸਕਦਾ ਉਹਦਾ? ਬੈਡ ਫੇਥ ਦਾ ਮਤਲਬ ਹੁੰਦਾ ਹੈ ਕਿ ਕਿਸੇ ਦੇ ਬਾਰੇ ਬੁਰੀ ਇੰਟੈਂਸ਼ਨ। ਜਦੋਂ ਇੱਕ ਕਾਨੂੰਨ ਸਾਜ਼ੀ ਇੱਕ ਲੈਜਿਸਲੇਟਿਵ ਅਸੈਂਬਲੀ ਕਰ ਰਹੀ ਹੈ ਜਾਂ ਪਾਰਲੀਮੈਂਟ ਕਰ ਰਿਹਾ ਹੈ ਕਿ 300 ਤੋਂ ਜ਼ਿਆਦਾ ਜਿਹੜੇ ਐਮਪੀ ਬੈਠੇ ਨੇ ਜਾਂ ਉਹਦੇ ਤੇ ਜਿਹੜੇ ਵੋਟ ਪਾਉਣਗੇ ਜਾਂ ਵੌਇਸ ਵੋਟ ਦੇ ਨਾਲ ਪਾਸ ਕਰਨਗੇ, ਕਿ ਉਹਨਾਂ ਸੈਂਕੜੇ ਵਿਅਕਤੀਆਂ ਦਾ ਜਿਹੜਾ ਬੈਡ ਫੇਥ ਉਹ ਕਿਵੇਂ ਪ੍ਰੂਵ ਕੀਤਾ ਜਾਊਗਾ ਕੋਰਟ ਦੇ ਵਿੱਚ? ਕਿ ਇੰਨੇ ਸੈਂਕੜੇ ਬੰਦਿਆਂ ਨੇ ਜਿਹੜੀ ਬੈਡ ਇੰਟੈਂਸ਼ਨ ਜਾਂ ਕਲੀਅਰਲੀ ਅਨਕਨਸਟੀਟਿਊਸ਼ਨਲ। ਸੋ ਇੰਨਾ ਵੇਗ ਜਿਹੜਾ ਇਹ ਫੈਸਲਾ ਪੰਮ ਸਾਹਿਬ ਆਇਆ ਵਿੱਚ, according to me is not good in law. ਸੋ ਇਹ ਬੈਡ ਫੇਥ ਉਹ ਵੀ ਇੱਕ ਸੋਵਰਨ ਬਾਡੀ ਦਾ, ਜਿਸ ਨੂੰ ਇੱਕ ਏਡੀ ਆਨਰੇਬਲ ਜਿਹੜੀ ਬਾਡੀ ਮੰਨਿਆ ਜਾਂਦਾ ਹੈ, ਮੈਂਬਰ ਆਫ ਪਾਰਲੀਮੈਂਟਸ ਜਿਹੜੇ ਆਨਰੇਬਲ ਮੈਂਬਰ ਆਫ ਪਾਰਲੀਮੈਂਟਸ ਉਹਨਾਂ ਨੂੰ ਕਿਹਾ ਜਾਂਦਾ ਹੈ, ਉਹ ਆਪਣੀ ਸੋਵਰਨ ਪਾਵਰ ਐਕਸਰਸਾਈਜ਼ ਕਰ ਰਿਹਾ ਤੇ ਮੈਂ ਸਮਝਦਾ ਵੀ ਕੋਰਟ ਦਾ ਇਸ ਮਾਮਲੇ ਦੇ ਵਿੱਚ ਜਿਹੜਾ ਇੰਟਰਵੀਨ ਕਰਨਾ ਨਹੀਂ ਬਣਦਾ ਸੀ। ਡਾਕਟਰੀਨ ਆਫ ਅਲਟਰਾ ਵਾਇਰਸ ਹੈ, ਠੀਕ ਹੈ, ਜਿਹੜੀ ਕੋਰਟ ਹੈ, ਲੈਜਿਸਲੇਚਰ ਦੀ ਜਿਹੜੀ ਪਾਵਰਸ ਹੈ, ਉਸ ਨੂੰ ਚੈੱਕ ਕਰਨ ਦੇ ਵਾਸਤੇ ਜਿਹੜੀ ਡਾਕਟਰੀਨ ਆਫ ਅਲਟਰਾ ਵਾਇਰਸ ਹੈ ਉਹ ਜ਼ਰੂਰੀ ਹੈ ਪਰ ਜਿਹੜੀ ਇਹ ਐਕਸਟੈਂਸ਼ਨ ਹੈ ਡਾਕਟਰੀਨ ਆਫ ਅਲਟਰਾ ਵਾਇਰਸ ਦੀ ਉਦੋਂ ਵੀ ਅੱਗੇ ਕਿ ਲਾਇਬਿਲਟੀ ਕਰਾਉਣ ਦੀ ਤੈਅ ਕਰਨੀ ਕਾਨੂੰਨ ਸਾਜ਼ੀ ਦੇ ਵਾਸਤੇ, ਉਹ ਮੈਂ ਸਮਝਦਾ ਵੀ ਓਵਰ ਰੀਚ ਹੈ ਜੁਡੀਸ਼ੀਅਲ ਫੰਕਸ਼ਨਸ ਦੀ, ਜਿਹੜਾ ਕਿ ਫੈਸਲਾ ਨਹੀਂ ਹੋਣਾ ਚਾਹੀਦਾ ਸੀ।
ਜੀ।
ਹੁਣ ਭੰਮ ਸਾਹਿਬ, ਜਿਹੜੀ ਡਾਕਟਰੀਨ ਆਫ ਅਲਟਰਾ ਵਾਇਰਸ ਹੈ ਉਹਦੇ ਬਾਰੇ ਵੀ ਮੈਂ ਦੱਸ ਦਵਾਂ, ਸੈਪਰੇਸ਼ਨ ਆਫ ਪਾਵਰਸ ਦੇ ਬਾਰੇ ਮੈਂ ਸਮਝਾ ਦਵਾਂ ਆਪਣੇ ਸਰੋਤਿਆਂ ਨੂੰ।
ਜੀ
ਜਿਹੜਾ ਸੈਪਰੇਸ਼ਨ ਆਫ ਪਾਵਰਸ ਦਾ ਸਿਧਾਂਤ ਹੈ, ਇਹ ਸਪਿਰਿਟ ਆਫ ਲਾਜ਼ ਨਾਮ ਦੀ ਕਿਤਾਬ ਮੌਂਟੈਸਕਿਊ, ਜਿਹੜਾ ਇੱਕ ਫ੍ਰੈਂਚ ਥਿੰਕਰ ਸੀ, ਉਸਨੇ ਲਿਖੀ ਸੀ, ਉਹਦੇ ਵਿੱਚੋਂ ਆਇਆ। ਉਸ ਦਾ ਮੰਤਵ ਇਹ ਸੀ ਕਿ ਜੇ ਸਾਰੀਆਂ ਹੀ ਤਾਕਤਾਂ ਇੱਕ ਬ੍ਰਾਂਚ ਆਫ ਗਵਰਨਮੈਂਟ ਨੂੰ ਦੇ ਦਿੱਤੀਆਂ ਗਈਆਂ ਜਾਂ ਇੱਕ ਵਿਅਕਤੀ ਨੂੰ ਦੇ ਦਿੱਤੀਆਂ ਗਈਆਂ, ਤਾਂ ਉਹ ਉਸ ਦੇ ਨਾਲ ਜਿਹੜੀ ਹੈ ਉਹ ਰਾਜ ਸੱਤਾ ਬੇਕਾਬੂ ਹੋ ਜਾਂਦੀ ਹੈ।
ਬੇਕਾਬੂ ਹੋ ਜਾਂਦੀ।
ਸੋ ਜਿਹੜੀ ਡਿਸਟ੍ਰੀਬਿਊਸ਼ਨ ਆਫ ਪਾਵਰ ਹੈ ਉਹ ਬੜੀ ਜ਼ਰੂਰੀ ਹੈ, ਸੈਪਰੇਸ਼ਨ ਆਫ ਪਾਵਰ ਬੜੀ ਜ਼ਰੂਰੀ ਹੈ। ਸੋ ਉਸਨੇ ਸੈਪਰੇਸ਼ਨ ਆਫ ਪਾਵਰ ਕੀਤੀ ਤਿੰਨ ਬ੍ਰਾਂਚਸ ਦੇ ਵਿੱਚ, ਲੈਜਿਸਲੇਟਿਵ ਬ੍ਰਾਂਚ, ਜੁਡੀਸ਼ੀਅਲ ਬ੍ਰਾਂਚ ਤੇ ਐਗਜ਼ੈਕਟਿਵ ਬ੍ਰਾਂਚ। ਜਿਹੜੀਆਂ ਤਿੰਨ ਸਰਕਾਰ ਦੀਆਂ ਜਿਹੜੀਆਂ ਇੱਕ ਤਿੰਨ ਬ੍ਰਾਂਚਸ ਨੇ ਤਾਕਤ ਦੀਆਂ, ਇੱਕ ਲੈਜਿਸਲੇਚਰ ਜਿਸ ਦਾ ਕੰਮ ਹੈ ਕਾਨੂੰਨ ਬਣਾਉਣਾ, ਦੂਜਾ ਜੁਡੀਸ਼ਰੀ ਜਿਸ ਦਾ ਕੰਮ ਹੈ ਕਾਨੂੰਨ ਨੂੰ ਇੰਟਰਪ੍ਰੀਟ ਕਰਨਾ, ਤੀਸਰਾ ਐਗਜ਼ੈਕਟਿਵ ਜਿਸ ਦਾ ਕੰਮ ਹੈ ਕਾਨੂੰਨ ਨੂੰ ਲਾਗੂ ਕਰਨਾ।
ਲਾਗੂ ਕਰਨਾ।
ਸੋ ਤਿੰਨਾਂ ਬ੍ਰਾਂਚਸ ਦੇ ਵਿੱਚ ਵੈਲ ਐਸਟੈਬਲਿਸ਼ਡ ਜਿਹੜੀ ਸੈਪਰੇਸ਼ਨ ਆਫ ਪਾਵਰ ਹੈ। ਸੋ ਉਸ ਤੋਂ ਬਾਅਦ ਸਾਰੀ ਹੀ ਡੈਮੋਕ੍ਰੇਸੀਜ਼ ਦੇ ਵਿੱਚ ਜਿਹੜੀ ਸੈਪਰੇਸ਼ਨ ਆਫ ਪਾਵਰ ਹੈ ਇੱਕ ਬੜਾ ਬੇਸਿਕ ਸਿਧਾਂਤ ਹੈ, ਜਿਸ ਦੇ ਨਾਲ US ਨੇ ਵੀ ਉਸ ਨੂੰ ਅਡਾਪਟ ਕੀਤਾ, ਕੈਨੇਡਾ ਨੇ ਵੀ ਉਸ ਨੂੰ ਅਡਾਪਟ ਕੀਤਾ, ਸਾਰੀ ਜਗ੍ਹਾ ਤੇ ਜਿਹੜੇ ਹੈ ਇਸ ਸਿਧਾਂਤ ਨੂੰ ਅਡਾਪਟ ਕੀਤਾ ਗਿਆ, ਕਿਉਂਕਿ ਇਹ ਜਵਾਬਦੇਹੀ ਤੇ system of checks and balances, ਜਿਹੜੀਆਂ ਬ੍ਰਾਂਚਸ ਨੇ ਸਾਰੀਆਂ ਇਹ ਸਰਕਾਰ ਦੀਆਂ, ਇੱਕ ਦੂਜੇ ਨੂੰ ਇਹ ਚੈੱਕ ਕਰਦੀਆਂ ਨੇ, ਉਹਨਾਂ ਨੂੰ ਕੰਟਰੋਲ ਦੇ ਵਿੱਚ ਰੱਖਦੀਆਂ ਨੇ ਵੀ ਕੋਈ ਇੱਕ ਬ੍ਰਾਂਚ ਜਿਹੜੀ ਹੈ ਉਹ ਬੇਕਾਬੂ ਨਾ ਹੋ ਜਾਵੇ। ਲੈਜਿਸਲੇਚਰ ਜਿਹੜਾ ਬੇਕਾਬੂ ਹੋ ਕੇ ਉਹ ਆਪਣੀ ਮਨਮਰਜ਼ੀ ਦੇ ਕਾਨੂੰਨ ਨਾ ਬਣਾਉਣ ਲੱਗ ਜਾਵੇ, ਜਾਂ ਜੁਡੀਸ਼ਰੀ ਜਾਂ ਐਗਜ਼ੈਕਟਿਵ, ਇਸੇ ਤਰ੍ਹਾਂ ਐਗਜ਼ੈਕਟਿਵ ਦੇ ਕੋਲ ਪਾਵਰ ਹੈ, ਉਹ ਭਾਰੂ ਨਾ ਪੈ ਜਾਵੇ, ਲੋਕਾਂ ਦੇ ਨਾਲ ਵਧੀਕੀਆਂ ਨਾ ਕਰਨ ਲੱਗ ਜਾਵੇ। ਸੋ ਇਸ ਨੂੰ ਚੈੱਕ ਕਰਨ ਦੇ ਵਾਸਤੇ ਭੰਮ ਸਾਹਿਬ, ਲੈਜਿਸਲੇਚਰ ਨੂੰ ਚੈੱਕ ਕਰਨ ਦੇ ਵਾਸਤੇ ਜਾਂ ਐਗਜ਼ੈਕਟਿਵ ਨੂੰ ਚੈੱਕ ਕਰਨ ਦੇ ਵਾਸਤੇ ਜਿਹੜਾ ਇੱਕ ਸਿਧਾਂਤ ਡਿਵੈਲਪ ਕੀਤਾ ਗਿਆ, ਉਸ ਨੂੰ ਕਿਹਾ ਗਿਆ doctrine of ultra vires। Doctrine of ultra vires ਦਾ ਮਤਲਬ ਹੈ ਕਿ ਇੱਕ ਜਿਹੜਾ ਤੁਹਾਡਾ ਫੰਡਾਮੈਂਟਲ ਕਾਨੂੰਨ ਹੈ ਕਿਸੇ ਦੇਸ਼ ਦਾ, ਜਿਸ ਨੂੰ ਗ੍ਰੰਡ ਨੋਰਮ ਵੀ ਕਿਹਾ ਗਿਆ ਹੈ, ਜੇ ਕੋਈ ਲੈਜਿਸਲੇਚਰ ਦਾ ਕਾਨੂੰਨ ਬਣਾਇਆ ਹੋਇਆ, ਜਿਸ ਤਰ੍ਹਾਂ ਕੈਨੇਡਾ ਦੇ ਵਿੱਚ ਚਾਰਟਰ ਆਫ ਰਾਈਟਸ ਹੈ ਤੇ ਭਾਰਤ ਦੇ ਵਿੱਚ ਉਸ ਨੂੰ ਫੰਡਾਮੈਂਟਲ ਰਾਈਟਸ ਅਸੀਂ ਕਹਿੰਦੇ ਹਾਂ, ਸਿਵਲ ਲਿਬਰਟੀਜ਼ ਨੂੰ।
ਜੀ,
ਜੇ ਕੋਈ ਕਾਨੂੰਨ ਲੈਜਿਸਲੇਚਰ ਦਾ ਬਣਾਇਆ ਹੋਇਆ ਉਹਨਾਂ ਅਧਿਕਾਰਾਂ ਦੀ ਉਲੰਘਣਾ ਕਰਦਾ, ਤਾਂ ਅਦਾਲਤ ਦੇ ਕੋਲ ਇਹ ਪਾਵਰ ਹੈ ਕਿ ਉਸ ਨੂੰ ਉਹ ਅਲਟਰਾ ਵਾਇਰਸ ਡਿਕਲੇਅਰ ਕਰ ਦੇਵੇ। ਜਾਂ ਫਿਰ ਕੋਈ ਕਾਨੂੰਨ, ਜਿਸ ਤਰ੍ਹਾਂ ਸੈਪਰੇਸ਼ਨ ਆਫ ਪਾਵਰ ਸੂਬਿਆਂ ਦੇ ਵਿੱਚ ਤੇ ਯੂਨੀਅਨ ਗਵਰਨਮੈਂਟ ਦੇ ਵਿੱਚ ਹੈ, ਕੋਈ ਯੂਨੀਅਨ ਗਵਰਨਮੈਂਟ ਜਿਹੜੀ ਸੂਬੇ ਦੇ ਅਧਿਕਾਰ ਖੇਤਰ ਦੇ ਉੱਤੇ ਇਨਕਰੋਚਮੈਂਟ ਕਰਦੀ ਹੈ ਜਾਂ ਸੂਬਾ ਸਰਕਾਰ ਕੋਈ ਯੂਨੀਅਨ ਗਵਰਨਮੈਂਟ ਦੇ ਅਧਿਕਾਰ ਖੇਤਰ ਦੇ ਉੱਤੇ ਇਨਕਰੋਚਮੈਂਟ ਕਰਦੀ ਹੈ, ਤਾਂ ਅਜਿਹੇ ਲਾਅ ਨੂੰ ਉਹ ਅਲਟਰਾ ਵਾਇਰਸ ਡਿਕਲੇਅਰ ਕਰ ਦੇਵੇ ਕਿ ਇਹ ਤੁਹਾਡੀ ਪਾਵਰ ਤੋਂ ਬਾਹਰ ਹੈ। ਸੋ ਅਲਟਰਾ ਵਾਇਰਸ ਡਿਕਲੇਅਰ ਕਰਕੇ ਉਸ ਕਾਨੂੰਨ ਨੂੰ ਅਨਕਨਸਟੀਟਿਊਸ਼ਨਲ ਡਿਕਲੇਅਰ ਕਰਕੇ ਰੱਦ ਕਰਨ ਦੀ ਤਾਕਤ ਉਹ ਨਿਆਂਪਾਲਿਕਾ ਦੇ ਕੋਲ ਹੈ, ਜਿਸ ਦਾ ਜ਼ਿਕਰ ਇਸ ਦੇ ਵਿੱਚ ਕੀਤਾ ਗਿਆ ਪਰ ਉਸ ਤੋਂ ਬਾਅਦ ਕੀ ਹੋਊਗਾ?
ਜੀ।
ਅਨਕਨਸਟੀਟਿਊਸ਼ਨਲ ਜਦ ਇੱਕ ਕਾਨੂੰਨ ਨੂੰ ਡਿਕਲੇਅਰ ਕਰ ਦਿੱਤਾ ਗਿਆ, ਤਾਂ ਇਹ ਫੈਸਲਾ ਜਿਹੜਾ ਹੈ ਭੰਮ ਸਾਹਿਬ, ਉਹ ਸਾਰੀ ਜਿਊਰਿਸਪ੍ਰੂਡੈਂਸ ਨੂੰ ਇਹ 10 ਕਦਮ ਹੋਰ ਅੱਗੇ ਲੈ ਗਿਆ ਇਸ ਦੇ ਨਾਲ ਇਹ ਕਿਹਾ ਗਿਆ ਕਿ ਜਿਹੜੀ ਲੈਜਿਸਲੇਚਰ ਹੈ, ਜੇ ਕੋਈ ਅਨਕਨਸਟੀਟਿਊਸ਼ਨਲ ਕਾਨੂੰਨ ਬਣਾਉਂਦੀ ਹੈ ਤਾਂ ਉਸ ਤੋਂ ਬਾਅਦ ਉਹ ਅਨਕਨਸਟੀਟਿਊਸ਼ਨਲ ਡਿਕਲੇਅਰ ਹੋ ਜਾਂਦਾ ਹੈ, ਤਾਂ ਸਰਟਨ ਕੇਸਿਸ ਦੇ ਵਿੱਚ ਲੋਕਾਂ ਦੇ ਕੋਲ ਅਧਿਕਾਰ ਹੋਊਗਾ ਕਿ ਉਹ ਸਰਕਾਰ ਦੇ ਉੱਤੇ ਕੇਸ ਕਰਕੇ ਡੈਮੇਜਸ ਵਸੂਲ ਕਰਨ ਉਸ ਕਾਨੂੰਨ ਦੇ।
ਜੀ।
ਹੁਣ ਜਿਸ ਤਰ੍ਹਾਂ ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਿੰਦਾ, ਐਮਰਜੈਂਸੀਜ਼ ਐਕਟ ਜਸਟਿਨ ਟਰੂਡੋ ਦੀ ਸਰਕਾਰ ਵੱਲੋਂ ਲਗਾਇਆ ਗਿਆ, ਜਿਸ ਦੇ ਤਹਿਤ ਜਿਹੜੇ ਫਰੀਡਮ ਕਨਵੋਏ ਦੇ ਨਾਲ ਸੰਬੰਧਿਤ ਲੋਕ ਸੀ, ਉਹਨਾਂ ਦੇ ਨਾਲ ਜ਼ਿਆਦਤੀਆਂ ਕੀਤੀਆਂ ਗਈਆਂ, ਉਹਨਾਂ ਦੇ ਬੈਂਕ ਖਾਤੇ ਸੀਜ਼ ਕੀਤੇ ਗਏ, ਉਹਨਾਂ ਦੇ ਉੱਤੇ ਉੱਥੇ ਵੀ ਧੱਕੇਸ਼ਾਹੀ ਕੀਤੀ ਗਈ, ਉਹਨਾਂ ਦੀ ਪ੍ਰਾਪਰਟੀ ਜਿਹੜੇ ਟਰੱਕ ਵਗੈਰਾ ਉਹ ਸੀਜ਼ ਕੀਤੇ ਗਏ। ਬਾਅਦ ਦੇ ਵਿੱਚ ਫੈਡਰਲ ਕੋਰਟ ਆਫ ਕੈਨੇਡਾ ਨੇ ਉਸ ਕਾਨੂੰਨ ਨੂੰ, ਐਮਰਜੈਂਸੀਜ਼ ਐਕਟ ਨੂੰ, ਜਿਹੜੀ ਐਮਰਜੈਂਸੀ ਟਰੂਡੋ ਵੱਲੋਂ ਲਗਾਈ ਗਈ ਉਸ ਨੂੰ ਗੈਰ ਸੰਵਿਧਾਨਕ ਡਿਕਲੇਅਰ ਕਰ ਦਿੱਤਾ।
ਜੀ,
ਹੁਣ ਇਹ ਦਰਵਾਜ਼ਾ ਫਰੀਡਮ ਕਨਵੋਏ ਦੇ ਨਾਲ ਸੰਬੰਧਿਤ ਲੋਕਾਂ ਦੇ ਲਈ ਦਰਵਾਜ਼ੇ ਖੋਲ੍ਹਦਾ ਹੈ ਕਿ ਉਹ ਸਰਕਾਰ ਦੇ ਉੱਤੇ ਕੇਸ ਕਰਕੇ ਡੈਮੇਜਸ ਕਲੇਮ ਕਰ ਸਕਣ, ਜੇ ਉਹਨਾਂ ਦਾ ਜਿਹੜਾ
ਨੁਕਸਾਨ ਹੋਇਆ ਤਾਂ
ਜਿਹੜਾ ਉਹ ਉਹਨਾਂ ਮਾਪਦੰਡਾਂ ਦੇ ਵਿੱਚ ਜੇ ਉਹ ਦਿਖਾ ਸਕਣ ਵੀ ਐਮਰਜੈਂਸੀਜ਼ ਐਕਟ ਹੈ ਜਿਹੜਾ, ਜੇ ਇਹ ਫੈਸਲੇ ਦੇ ਮਾਪਦੰਡ ਨੇ ਉਹਨਾਂ ਦੇ ਵਿੱਚ ਐਮਰਜੈਂਸੀ ਐਕਟ ਨੂੰ ਲਾਗੂ ਕਰਨਾ।
ਇਸ ਕਰਕੇ ਅਸੀਂ ਇਹਦੇ ਨਾਲ ਪ੍ਰਭਾਵਿਤ ਹੋਏ ਆ।
ਪ੍ਰਭਾਵਿਤ। ਉਸ ਤੋਂ ਵੀ ਇੱਕ ਗੱਲ ਹੋਰ, ਜਿਹੜਾ ਫੰਡਾਮੈਂਟਲ ਕੁਐਸਚਨ ਹੈ ਭੰਮ ਸਾਹਿਬ, ਉਹ ਹੈ ਪ੍ਰਿਵਿਲੇਜ ਦਾ, ਪਾਰਲੀਮੈਂਟਰੀ ਪ੍ਰਿਵਿਲੇਜ ਦਾ। ਜੇ ਕਾਨੂੰਨ ਬਣਾਉਣ ਵਾਲਿਆਂ ਦੇ ਹਰ ਵਕਤ ਸਿਰ ਦੇ ਉੱਤੇ ਤਲਵਾਰ ਇਸ ਤਰ੍ਹਾਂ ਲਟਕਦੀ ਰਹੂ ਕਿ ਕਾਨੂੰਨ ਚਲੋ ਅਨਕਨਸਟੀਟਿਊਸ਼ਨਲ ਡਿਕਲੇਅਰ ਹੋ ਗਿਆ, ਉਸ ਤੋਂ ਬਾਅਦ ਸਰਕਾਰ ਨੂੰ ਜੁਰਮਾਨੇ ਭਰਨੇ ਪੈਣ, ਤਾਂ it will have a chilling effect on the process of law making. Parliament the privilege ਕਿੱਥੇ ਗਿਆ, ਜਿਹੜਾ ਇੱਕ ਸੋਵਰਨ ਬਾਡੀ ਹੈ, ਜਿਸ ਦਾ ਕੰਮ ਹੈ ਲੋਕਾਂ ਦੇ ਹੱਕ ਦੇ ਵਿੱਚ ਲਾਅ ਬਣਾਉਣੇ, ਜੇ ਕਦੇ ਲੋੜ ਪੈਂਦੀ ਹੈ ਸਖਤ ਕਾਨੂੰਨ ਵੀ ਬਣਾਉਣੇ, ਜਿਸ ਤਰ੍ਹਾਂ ਇਸ ਵੇਲੇ ਲੋੜ ਹੈ, ਜਿਸ ਤਰ੍ਹਾਂ ਐਕਸਟੋਰਸ਼ਨ ਦੀਆਂ ਕਾਲਾਂ ਆ ਰਹੀਆਂ ਨੇ ਲੋਕਾਂ ਨੂੰ, ਜਿਸ ਤਰ੍ਹਾਂ ਬੇਲ ਜਿਹੜਾ ਲੈਜਿਸਲੇਸ਼ਨ ਹੈ ਇਸ ਨੂੰ ਚੇਂਜ ਕਰਨ ਦੀ ਲੋੜ ਹੈ, ਸਖਤ ਸਜ਼ਾਵਾਂ ਦੇਣ ਦੀ ਲੋੜ ਹੈ। ਜੇ ਕੱਲ੍ਹ ਨੂੰ ਕੋਈ ਜੱਜ ਇਹ ਗੱਲ ਕਹਿ ਦੇਵੇ ਕਿ ਇਹ ਜਿਹੜਾ ਸੀਗਾ ਇਹ ਅਨਕਨਸਟੀਟਿਊਸ਼ਨਲ ਹੈ ਜੀ, ਕਿਉਂਕਿ ਇਹ ਚਾਰਟਰ ਆਫ ਰਾਈਟਸ ਦੀ ਉਲੰਘਣਾ ਹੈ, ਤਾਂ ਕੱਲ੍ਹ ਨੂੰ ਉਹੀ ਜਿਹੜੇ ਤੁਹਾਡੇ ਐਕਸਟੋਰਸ਼ਨ ਦੇ ਇਲਜ਼ਾਮ ਜਿਹਨਾਂ ਲੋਕਾਂ ਤੇ ਲੱਗੇ ਨੇ, ਉਹਨਾਂ ਨੂੰ ਸਰਕਾਰ ਪੈਸੇ ਦਿੰਦੀ ਫਿਰੂਗੀ।
ਬਿਲਕੁਲ।
ਸੋ ਇਹ ਪਾਰਲੀਮੈਂਟਰੀ ਪ੍ਰਿਵਿਲੇਜ ਦਾ ਜਿਹੜਾ ਕੁਐਸਚਨ ਹੈ, ਉਹ ਉਠਾਇਆ ਵੀ ਗਿਆ ਸੀ ਸੁਪਰੀਮ ਕੋਰਟ ਦੇ ਵਿੱਚ ਕਿ ਕਾਨੂੰਨ ਬਣਾਉਣਾ ਜਿਹੜਾ ਪਾਰਲੀਮੈਂਟ ਦਾ ਪ੍ਰਿਵਿਲੇਜ ਹੈ, ਉਸ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਦਖਲ ਅੰਦਾਜ਼ੀ ਹੈ ਇਹ ਨਹੀਂ ਹੋਣੀ ਚਾਹੀਦੀ। ਪਰ ਸੁਪਰੀਮ ਕੋਰਟ ਨੇ ਇਹ ਗੱਲ ਨਹੀਂ ਮੰਨੀ। ਉਹਨਾਂ ਨੇ ਕਿਹਾ ਕਿ ਇਸ ਦੇ ਉੱਤੇ ਜਿਹੜਾ ਪਾਰਲੀਮੈਂਟਰੀ ਪ੍ਰਿਵਿਲੇਜ ਹੈ ਉਹ ਅਪਲਾਈ ਨਹੀਂ ਹੁੰਦਾ, ਸਰਕਾਰ ਨੂੰ ਇਸ ਤਰ੍ਹਾਂ ਦੀ ਛੋਟ ਨਹੀਂ ਦਿੱਤੀ ਜਾ ਸਕਦੀ। ਪਰ ਕੁਝ ਇੱਕ ਜੱਜਸ ਨੇ ਡਿਸੈਂਟਿੰਗ ਓਪੀਨੀਅਨ ਵੀ ਦਿੱਤਾ ਵਿੱਚ, ਉਹਨਾਂ ਨੇ ਇਹ ਗੱਲ ਇਸ ਜੱਜਮੈਂਟ ਹੈ ਜਿਹੜੀ ਯੂਨੈਨਿਮਸ ਨਹੀਂ ਹੋਈ। ਪ੍ਰੋਬਲਮ ਇਹ ਹੁੰਦੀ ਹੈ ਕਿ ਜਿਹੜੇ ਜੱਜਸ ਨੇ, ਜਿਹੜੇ ਆਟਵਾ ਦੇ ਵਿੱਚ ਜੱਜਸ ਬੈਠੇ ਨੇ, ਉਹਨਾਂ ਨੂੰ ਗਰਾਊਂਡ ਰਿਐਲਿਟੀਜ਼ ਦਾ ਇੰਨਾ ਆਭਾਸ ਨਹੀਂ ਹੁੰਦਾ। ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਲੋਕ ਹੈ ਇੱਥੇ ਕਿਸ ਤਰ੍ਹਾਂ ਦੀਆਂ ਸਮੱਸਿਆ ਦੇ ਨਾਲ ਜੂਝ ਰਹੇ ਤੇ ਜਿਸ ਹੱਦ ਤੱਕ ਗੱਲ ਜਾ ਚੁੱਕੀ ਹੈ, ਬੜੀ ਰੈਡੀਕਲ ਚੇਂਜਸ ਦੀ ਲੋੜ ਹੈ ਕਾਨੂੰਨ ਦੇ ਵਿੱਚ, ਬੜੇ ਸਖਤ ਕਾਨੂੰਨ ਲਿਆਉਣ ਦੀ ਲੋੜ ਹੈ ਇੱਥੇ ਜੇ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਰੱਖਣਾ।
ਕਾਬੂ ਹੇਠ ਰੱਖਣਾ,
ਸੋ ਜੇ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਨੂੰਨੀ ਅੜਚਣਾਂ ਜੁਡੀਸ਼ਰੀ ਦੇ ਵੱਲੋਂ ਪੈਦਾ ਕੀਤੀਆਂ ਜਾਣਗੀਆਂ ਤਾਂ ਮੈਂ ਨਹੀਂ ਸਮਝਦਾ ਕਿ ਜਿਹੜਾ ਲੈਜਿਸਲੇਚਰ ਹੈ ਉਹ ਆਪਣਾ ਰੋਲ ਲੋਕਾਂ ਦੇ ਪ੍ਰਤੀ ਉਹ ਅਦਾ ਕਰ ਸਕੂਗਾ। ਉਸ ਦੇ ਉੱਤੇ ਹਰ ਵਕਤ ਜਿਹੜਾ ਹੈ ਪ੍ਰੈਸ਼ਰ ਬਣਿਆ ਰਹੂਗਾ। ਹੁਣ ਜਦੋਂ ਕੋਈ ਕਾਨੂੰਨ ਤੁਸੀਂ ਬਣਾਉਣਾ ਹੁੰਦਾ ਉਦੋਂ ਤੁਹਾਨੂੰ ਕਿਵੇਂ ਪਤਾ ਲੱਗੂਗਾ ਵੀ ਗੈਰ ਸੰਵਿਧਾਨਕ ਹੈ? ਗੈਰ ਸੰਵਿਧਾਨਕ ਤਾਂ ਬਾਅਦ ਦੇ ਵਿੱਚ ਕੋਰਟ ਨੇ ਇਸ ਨੂੰ ਡਿਸਾਈਡ ਕਰਨਾ ਹੈ।
ਬਿਲਕੁਲ, ਉਨੀ ਦੇਰ ਤਾਂ ਫੈਸਲਾ ਉਸੇ ਤੇ ਹੋਣਾ,
ਉਸੇ ਤੇ ਹੋਣਾ। ਹੁਣ ਇਹ ਤਾਂ ਇੰਟਰਪ੍ਰੀਟੇਸ਼ਨ ਦੇ ਲਈ ਖੁੱਲ ਗਿਆ ਕੰਮ। ਹੁਣ ਮੈਂ ਤਾਂ ਆਪਦੇ ਵੱਲੋਂ ਸੰਵਿਧਾਨਕ ਕਾਨੂੰਨ ਬਣਾਇਆ ਸੀ ਸਾਰਾ, ਤੁਸੀਂ ਇੱਕ ਜੱਜ ਹੋ, ਤੁਸੀਂ ਕੱਲ ਨੂੰ ਇਹਨੂੰ ਇੰਟਰਪ੍ਰੀਟ ਕਰਦੇ ਹੋ ਕਿ it is unconstitutional.
ਹੁਣ
ਤੁਸੀਂ ਜਿਹੜੀ ਲੋਕਾਂ ਦੀ ਜਿਹੜੀ ਆਵਾਜ਼ ਹੈ 300 ਜਿਹੜੇ ਐਮਪੀ ਉੱਥੇ ਬੈਠੇ ਹੈ, 300 ਤੋਂ ਜ਼ਿਆਦਾ, ਉਹਨਾਂ ਦੀ ਜਿਹੜੀ ਆਵਾਜ਼ ਹੈ, ਜਿਹੜੀ ਇੱਕ ਲੋਕਾਂ ਦੀ ਆਵਾਜ਼ ਹੈ, ਉਸ ਆਵਾਜ਼ ਨੂੰ ਓਵਰ ਰੂਲ ਇੱਕ ਅਨਇਲੈਕਟਡ ਵਿਅਕਤੀ ਉਹ ਕਰ ਰਿਹਾ ਹੈ ਤੇ ਉਹ ਕਹਿ ਰਿਹਾ ਕਿ ਇਹ ਗੈਰ ਸੰਵਿਧਾਨਕ ਹੈ ਜੋ ਸਭ ਬਣਾਇਆ ਸੀ ਤੇ ਤੁਸੀਂ ਜੁਰਮਾਨਾ ਵੀ ਭਰੋ।
ਕਰ ਰਿਹਾ।
ਸੋ ਇਸ ਨੂੰ ਭੰਮ ਸਾਹਿਬ, ਭਾਰਤ ਦੇ ਇੱਕ ਜਿਊਰਿਸਟ ਜਿਹੜੇ ਪੋਲੀਟੀਕਲ ਲੀਡਰ ਵੀ ਹੋਏ ਹੈ, ਅਰੁਣ ਜੇਤਲੀ, ਉਹਨਾਂ ਨੇ ਇੱਕ ਲਫ਼ਜ਼ ਜਿਹੜਾ ਹੈ ਇਸ ਜਿਹੜਾ ਡਾਕਟਰੀਨ ਆਫ ਅਲਟਰਾ ਵਾਇਰਸ ਦੇ ਖਿਲਾਫ ਪਾਰਲੀਮੈਂਟ ਦੇ ਵਿੱਚ ਇੱਕ ਟਰਮ ਵਰਤੀ ਸੀ, ਇਸ ਦੇ ਲਈ ਇੱਕ ਫਰੇਜ਼ ਵਰਤੀ ਸੀ, ਜਿਸ ਨੂੰ ਉਹਨਾਂ ਨੇ ਕਿਹਾ ਸੀ ਟਾਇਰਨੀ ਆਫ ਦਾ ਅਨਇਲੈਕਟਡ, ਕਿ ਅਨਇਲੈਕਟਡ ਨੇ ਜਿਹੜੇ, ਜਿਨ੍ਹਾਂ ਕੋਲ ਲੋਕਾਂ ਦਾ ਮੈਂਡੇਟ ਨਹੀਂ, ਉਹਨਾਂ ਦੀ ਇਹ ਡਿਕਟੇਟਰਸ਼ਿਪ ਇੱਕ ਟਾਇਰਨੀ ਹੈ। ਸੋ ਅਰੁਣ ਜੇਤਲੀ ਦੇ ਸ਼ਬਦਾਂ ਦੇ ਵਿੱਚ ਇਹ ਇੱਕ ਟਾਇਰਨੀ ਆਫ ਦਾ ਅਨਇਲੈਕਟਡ ਸੀ ਤੇ ਇਸ ਦੇ ਬਾਰੇ ਮੈਂ ਸਮਝਦਾ ਵੀ ਪੁਨਰ ਵਿਚਾਰ ਜਿਹੜਾ ਹੈ ਉਹ ਕੀਤਾ ਜਾਣਾ ਚਾਹੀਦਾ।
ਕੀਤਾ ਜਾਣਾ ਜੀ।